ਮੇਰਾ ਨਾਮ ਪਿਊਸ਼ ਹੈ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਲ ਲਈ ਤੇ ਮੈਂ 36 ਸਾਲ ਰਾਏਪੁਰ ਖੇਡਣ ਗਿਆ ਸੀ ਉੱਥੇ ਚੋਕ ਗੋਲਡ ਮੈਡਲ ਅਸਲ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੜਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਸਭੋ ਕਿੱਥੇ ਜਾਣ ਜਾਂਦੇ ਕਿਹੜੀ ਗੇਮ ਕਿੱਥੇ ਕਿੱਥੇ ਖੇਲਣਾ ਚਾਹੁੰਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਕਰੀਦਾ ਮੈਂ অলਪੀਖੇ ਖੇਲਣਾ ਚਾਹੁੰਦਾ ਔਰ ਕਿ ਡਾਕਰੀ ਵੀ ਪੁਲਿਸ ਔਰ ਬੀ ਵਿੱਚ ਬਹੁਤ ਜੋਇ ਰੋਲਾ ਚਾਹੁੰਦਾ ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ ਰਾਜਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੂ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚੀ ਦਾ ਨਿਕਲਿਆ ਹੈ ਛੋਟੇ ਦਾ ਕਿਉਂ ਨਿਕਲੇ ਪਹਿਲੇ ਐ ਦੱਸੋ ਵੀ ਘਰ ਦੇ ਹਾਲਾਤ ਕਿਦਾਂ ਦੇ ਸਰ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਈ ਉਦੋਂ ਵੀ ਨੀਚੇ ਹੀ ਆ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਐਂਡ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਇਹ ਕਰਦੇ ਹਾਲਾਤ ਕਿਸ ਮੌਕੇ ਦੇ ਦੇਖਣਾ ਚਾਹੁੰਦੇ ਹੋ ਨੂੰ ਔਰ ਕੀ ਬਣਾਉਂਦਾ ਇਹਨਾਂ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡ੍ਰੀਮ ਆ ਵੀ 올ੰਪਿਕ ਖੇਲਣਾ 올ੰਪਿਕ ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱਛੇ ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਦੇ ਆ ਸਰ ਜੋ ਵੀ ਹੈ ਨੇ ਆਪਣੇ ਕਿਹੜੇ ਨਾਮ ਉਹਨਾਂ ਦੇ ਅਮਰਜੀਤ ਸਰ ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲਖਸ਼ੇ ਸਰ ਸਰ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਆ ਜੀ ਗੇਮ ਇਹ ਕਿੱਦਾਂ ਸ਼ੁਰੂ ਹੋਈ ਔਰ ਕਿੱਦੋਂ ਸ਼ੁਰੂ ਹੋਈ ਸਰ ਗੇਮ ਇਹਨਾਂ ਨੂੰ ਗੇਮ ਤੇ ਬਸੇ ਬਈ ਘਰ ਬੈਠੇ ਸਕੂਲੋਂ ਆਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਾਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਹਾਂ ਇਹਨਾਂ ਦਾ ਕੀ ਬੰਦ ਹੈ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ 1.5 ਕਿਲੋ ਮਟਰ ਲਿਆਇਆ ਸਰ ਪਹਿਲੇ ਕਿੰਨੇ ਸਿਲਵਰ ਹੈ ਸਰ ਇਹਨਾਂ ਦੇ 4 ਸਿਲਵਰ ਆ 3 골ਡ 3 골ਡ ਆ ਔਰ ਇੱਕ ਬ੍ਰਾਉਨਸ ਆ ਸਰ ਕੋ ਨੈਸ਼ਨਲ ਲੈਵਲ ਤੇ ਖੇਡਿਆ ਤੇ ਸਰ ਉਹ ਨੌਕਰੀ ਦੇ ਤੌਰ ਤੇ ਕਿਤਾ ਦੇਖਿਆ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਨਾ ਜੋ ਜੇਬ ਬੱਚੇ ਦਾ ਡ੍ਰੀਮ ਐ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਐ ਫਸਟ ਫਸਟ ਆਫ 올 ਉਹਨਾਂ ਦਾ ਡ੍ਰੀਮ ਐ ਉਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜੀ ਹੋ ਜਾਏ ਤੇ ਦੇਖੋ ਉਹ ਲੱਗੋ ਕੀ ਸੋਚਦੇ ਇਤਨਾ ਮਿਹਨਤ ਕਰਦੇ ਦੇਖਿਆ ਹੈ ਜੀ ਵਾਲੀ ਇਹ ਲੱਗਦਾ ਹੱਜ ਤੋਂ ਦੇਖਿਆ ਹੈ ਜੀ ਜੀ ਲੱਗਦਾ ਹੈ ਕਿ ਪਰਵਾਰ ਵੀ ਮਦਦ ਕਰੇਗਾ ਪਰਵਾਰ ਨਾਲ ਰੱਖੀ ਜਾਏਗਾ ਪਰਵਾ ਦੇ ਨਾਲ ਜੀ ਜੀ ਸਰ ਲੈ ਕੇ ਜਾਣ ਹਾਂ ਔਰ ਕਿੱਦਾਂ ਦਾ ਲੱਗ ਰਿਹਾ ਮਿਰਨੰਤ ਤੇਮ ਲਾਲ ਮੈਂ ਕਨਾਂ ਗੀ ਬਤਾ ਜਰਨਾ ਅੱਗੇ ਵਧੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਤੇ ਪਹੁੰਚਣਾ ਚਾਹੀਦਾ ਨੂੰ ਬਾਕੀ ਇਹ ਕਿ ਮਦਦ ਸਰਕਾਰ ਵੱਲੋਂ ਮਦਦ ਨਹੀਂ ਚਾਹੀਦੀ ਆ ਕਿ ਉਮਰ ਗਈ ਹਲਾ ਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ ਠੀਕ ਹੈ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜਿੰਜੋ ਮਦਦ ਕਰੇਗੀ ਜਿੰਜੋ ਅੱਗੇ ਵਧਦਾ ਜਾਏਗਾ ਹਾਂਜੀ ਤੇ ਜ ਸਾਮੀ ਹੋਈ ਬੈਂਦੀ ਹੋਈ ਹੈ ਕੀ ਇਹ ਜਿਹੜਾ ਜਦਾ ਕੀ ਲਿਖਿਆ ਹੈ ਗੱਲ ਇਸੇ ਪਰਵਾਹ ਵੀ ਕੀਤੀ ਜਾਏ ਤੇ ਮੈਨੂੰ ਕਿੰਨੀ ਕ ਮਿਹਨਤ ਕਰਨੀ ਪਈ ਹੈ ਹੁਣ ਮੈਨੂੰ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਮੂੰ ਨਹੀਂ ਮਰ ਗਿਆ ਇਹਨੂੰ ਸਿਰਲੇ ਛੱਤ ਹਈ ਇਹਦੀ ਮਰਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਇਹਨੂੰ ਤੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਫਿੱਦਾ ਦੇ ਲਾ ਆਹ ਦੇਖ ਦਿ ਮੈਂ ਤੁਹਾਨੂੰ ਕਹਿੰਦਾ ਨਹੀਂ ਥੋੜੇ ਬੜੇ ਦਿਨ ਚਿੱਚੋਂ 4 ਵਜੇ ਉੱਠ ਕੇ ਜਾਣਾ 5 ਵਜੇ ਜਾਣਾ ਫਿਰ ਅਕਵਾਡ ਮੰਡ ਕੇ ਆਉਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾਗੇ ਉਹ ਸਾਨੂੰ ਫਿਰ ਮਦਦ ਕੀ ਮਿਲ ਗਈ ਪਾਰਸਾ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੇ ਪੈਣਗੇ ਕੰਮ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹ ਚਾਹੀਦਾ ਜੀ DNA ਚਾਹੀਦਾ ਕਿ ਇਹਨੂੰ ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਗ ਹੋਣ ਚਾਹੀਦੇ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ ਪੋਰਟ ਮਿਲੀ ਚਾਹੀਦੀ ਹੈ ਫਿਰ ਬੱਚਾ ਅੱਗੇ ਜਾਤੇ ਲੱਗੇ ਹਾਂ ਨਹੀਂ ਕਰ ਹਾਂਜੀ